ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ। ਮੈਂ ਅੱਜ ਤੁਹਾਨੂੰ ਇੱਕ ਪੰਜਾਬੀ ਲੋਕ ਗੀਤ ਘੋੜੀ ਸੁਣਾ ਰਹੀ ਹਾਂ। ਇਹ ਲੰਮੀ ਹੇਕ ਵਾਲੀ ਹੈ ਅਤੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਹਨ, ਬੀਬੀਆਂ ਆਪਣੀਆਂ ਨੂੰਹਾਂ ਧੀਆਂ, ਉਹਨਾਂ ਦੇ ਗਾਉਣ ਵਾਲੀ ਹੈ। ਹੁਣ ਅੱਗੇ ਵੀਰਾਂ ਦੇ ਵਿਆਹ ਆਉਣੇ ਹਨ ਅਤੇ ਚਲੋ ਅੱਜ ਆਪਾਂ ਇੱਕ ਰਲ ਮਿਲ ਕੇ ਪੰਜਾਬੀ ਲੋਕ ਗੀਤ ਘੋੜੀ, ਉਸ ਦਾ ਆਨੰਦ ਮਾਣਦੇ ਹਾਂ, ਕਿਉਂਕਿ ਇਹ ਚੀਜ਼ ਸਾਨੂੰ ਜ਼ਰੂਰੀ ਦੱਸਣੀ ਚਾਹੀਦੀ ਹੈ। ਪਰ ਜੇ ਆਪਾਂ ਇਕੱਲੇ ਲੋਕ ਗੀਤ ਲਿਖੀ ਜਾਵਾਂਗੇ ਤਾਂ ਕਿਸੇ ਨੂੰ, ਆਉਣ ਵਾਲੀ ਪੀੜ੍ਹੀ ਨੂੰ ਨਹੀਂ ਪਤਾ ਲੱਗੂਗਾ ਵੀ ਸੁਹਾਗ ਕਿਹੜਾ ਹੈ ਅਤੇ ਘੋੜੀ ਕਿਹੜੀ ਹੈ ਅਤੇ ਤਰਿੰਜਣ ਦਾ ਲੋਕ ਗੀਤ ਕਿਹੜਾ ਹੈ। ਇਕੱਲੇ ਲੋਕ ਗੀਤ ਕਦੀ ਵੀ ਲਿਖਣੇ ਨਹੀਂ ਚਾਹੀਦੇ। ਜਦੋਂ ਆਪਾਂ ਦੱਸਾਂਗੇ ਤਾਂ ਬੱਚਿਆਂ ਨੂੰ ਪਤਾ ਲੱਗੂ ਵੀ ਇਹ ਘੋੜੀ ਹੈ, ਸੁਹਾਗ ਹੈ। ਜੇ ਇਕੱਲੇ ਲੋਕ ਗੀਤ ਲਿਖ ਦਿੱਤੇ ਥੱਲੇ, ਕਿਸੇ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਣਾ। ਅਤੇ ਮੈਂ ਅੱਜ ਤੁਹਾਨੂੰ ਇਹ ਪੰਜਾਬੀ ਲੋਕ ਗੀਤ ਘੋੜੀ ਸੁਣਾ ਰਹੀ ਹਾਂ, ਅਤੇ ਸੁਣੋ ਅਤੇ ਆਓ ਰਲ ਮਿਲ ਕੇ ਆਪਾਂ ਵੀਰ ਦਾ ਵਿਆਹ ਬਣਾਈਏ ਅਤੇ ਗਾਈਏ। ਸੋਹਣੀ ਸੋਹਣੀ ਘੋੜੀ ਅਰਸ਼ਾਂ ਤੋਂ ਉਤਰੀ, ਸੋ ਮੇਰੇ ਵੀਰੇ ਨੂੰ ਸਾਜੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਨੀਲੜੀ ਘੋੜੀ ਤੇ ਰੇਸ਼ਮੀ ਤਾਰੂ, ਸੋ ਮੇਰੇ ਵੀਰੇ ਨੂੰ ਸਾਜੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਵੀਰਾ ਵੀ ਜਾਗੇ ਤੇ ਦੁਨੀਆ ਵੀ ਜਾਗੇ, ਕਾਫਰ ਲੋਕ ਨਾ ਜਾਗੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਕੇਸਰੀ ਕੱਪੜੇ ਅਰਸ਼ਾਂ ਤੋਂ ਉਤਰੇ, ਸੋ ਮੇਰੇ ਵੀਰੇ ਨੂੰ ਸਾਜੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਕੇਸਰੀ ਕੱਪੜੇ ਤੇ ਬਟਨ ਸੁਨਹਿਰੀ, ਸੋ ਮੇਰੇ ਵੀਰੇ ਨੂੰ ਸਾਜੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਵੀਰਾ ਵੀ ਜਾਗੇ ਤੇ ਦੁਨੀਆ ਵੀ ਜਾਗੇ, ਕਾਫਰ ਲੋਕ ਨਾ ਜਾਗੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਸੋਹਣਾ ਸੋਹਣਾ ਚੀਰਾ ਵੀਰ ਦਾ ਅਰਸ਼ਾਂ ਤੋਂ ਉਤਰੇ, ਸੋ ਮੇਰੇ ਵੀਰੇ ਨੂੰ ਸਾਜੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਸੂਆ ਏ ਚੀਰਾ ਤੇ ਫੁੱਲਾਂ ਦਾ ਸਿਹਰਾ, ਸੋ ਮੇਰੇ ਵੀਰੇ ਨੂੰ ਸਾਜੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਵੀਰਾ ਵੀ ਜਾਗੇ ਤੇ ਦੁਨੀਆ ਵੀ ਜਾਗੇ, ਕਾਫਰ ਲੋਕ ਨਾ ਜਾਗੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਕੰਗਣਾ ਦਾ ਜੋੜਾ ਵੀਰ ਦਾ ਅਰਸ਼ਾਂ ਤੋਂ ਆਏ, ਸੋ ਮੇਰੇ ਵੀਰੇ ਨੂੰ ਸਾਜੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਵੀਰਾ ਕੰਗਣਾ ਦਾ ਜੋੜਾ ਤੇ ਸਗਨਾਂ ਦਾ ਗਾਨਾ, ਸੋ ਮੇਰੇ ਵੀਰੇ ਨੂੰ ਸਾਜੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਵੀਰਾ ਵੀ ਜਾਗੇ ਤੇ ਦੁਨੀਆ ਵੀ ਜਾਗੇ, ਕਾਫਰ ਲੋਕ ਨਾ ਜਾਗੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਸੋਹਣਾ ਸੋਹਣਾ ਕੈਂਠਾ ਵੀਰ ਦਾ ਅਰਸ਼ਾਂ ਤੋਂ ਉਤਰੇ, ਸੋ ਮੇਰੇ ਵੀਰ ਨੂੰ ਸਾਜੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਵੀ ਕੈ ਸੋਨੇ ਦਾ ਕੈਂਠਾ ਤੇ ਰੇਸ਼ਮੀ ਧਾਗਾ, ਸੋ ਮੇਰੇ ਵੀਰ ਨੂੰ ਸਾਜੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਵੀਰਾ ਵੀ ਜਾਗੇ ਤੇ ਦੁਨੀਆ ਵੀ ਜਾਗੇ, ਕਾਫਰ ਲੋਕ ਨਾ ਜਾਗੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਸੋਹਣਾ ਸੋਹਣਾ ਡੋਲਾ ਵੀਰ ਦਾ ਅਰਸ਼ਾਂ ਤੋਂ ਉੱਤ ਆਇਆ, ਸੋ ਮੇਰੇ ਵੀਰ ਨੂੰ ਸਾਜੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਰਤੜਾ ਡੋਲਾ ਤੇ ਨੀਲੜਾ ਘੋੜਾ, ਸੋ ਮੇਰੇ ਵੀਰ ਨੂੰ ਸਾਜੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਵੀਰਾ ਵੀ ਜਾਗੇ ਤੇ ਦੁਨੀਆ ਵੀ ਜਾਗੇ, ਹੋ ਕਾਫਰ ਲੋਕ ਨਾ ਜਾਗੇ। ਵੀਰਾ ਤੇਰਾ ਗੁਰੂ ਪਰਮੇਸ਼ਰ ਜਾਗੇ। ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ ਘੋੜੀ ਹੈ ਤੇ ਹੁਣ ਆਪਾਂ ਤੁਹਾਨੂੰ ਬੁਝਾਰਤ ਸੁਣਾਉਂਦੇ ਹਾਂ। ਕਾਲਾ ਸੀ ਕਲੀਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਆਡੋਂ ਪਾਣੀ ਪੀਂਦਾ ਸੀ, ਬਰੂਟੀ ਛਾਵੇਂ ਬਹਿੰਦਾ ਸੀ। ਇਹ ਹੈ ਬਤਾਊਂ, ਕਿਉਂਕਿ ਉਹ ਖਾਲ ਦੇ ਉੱਤੇ ਪਾਣੀ ਦੇ ਉੱਤੇ ਲਾਇਆ ਹੁੰਦਾ ਖੇਲੀ ਬਣਾ ਕੇ, ਤੇ ਬਤਾਊਂ ਹੈ ਇਹਦੀ ਬੁਝਾਰਤ, ਤੇ ਉਹਦਾ ਕਾਲਾ ਰੰਗ ਹੁੰਦਾ ਹੈ ਤੇ ਕਾਲੇ ਪਿਓ ਦਾ ਪੁੱਤਰ ਹੁੰਦਾ ਹੈ। ਤੇ ਇਹ ਬਾਤ ਤੇ ਬਤਾਊਂ ਜਿਹੜੇ ਕਾਲੇ ਹੁੰਦੇ ਹਨ, ਵੇਂਗਣੀ ਮੋਟੀ, ਉਹ ਹੈ ਇਸ ਦਾ ਉੱਤਰ। ਤੇ ਧੰਨਵਾਦ ਜੀ, ਕੱਲ੍ਹ ਨੂੰ ਫੇਰ ਮਿਲਦੇ ਹਾਂ।